ਹਰ ਵਾਰੀ ਧੋਖਾ ਮਿਲਿਆ ਏ, ਜਦ ਜਦ ਵੀ ਕਿਸੇ ਤੇ ਵਿਸ਼ਵਾਸ ਹੋਇਆ। ਕੀ ਸ਼ਿਕਵਾ ਕਰੀਏ ਗੈਰਾਂ ਤੇ, ਲੁੱਟਣ ਵਾਲਾ ਹੀ ਜਦ ਕੋਈ ਖਾਸ ਹੋਇਆ। ਗੁੱਲੀ ਪੂਰੀ ਤਰ੍ਹਾਂ ਗੁੱਸੇ ਨਾਲ ਲਾਲ ਹੋ ਚੁੱਕਿਆ ਸੀ। ਉਹ ਤਾਂ ਹੁਣ ਜਲਦੀ ਤੋਂ ਜਲਦੀ ਰੀਤ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣਾ ਚਾਹੁੰਦਾ ਸੀ। ਮੂਧੇ ਮੂੰਹ ਪਈ ਰੀਤ ਦੇ ਪਿੱਛੇ ਨੂੰ ਪੈਰ ਨਾਲ ਠੁੱਡ ਮਾਰਨ ਤੋਂ ਬਾਅਦ ਰੀਤ ਦੇ ਕੋਲ ਬਹਿੰਦਾ ਗੁੱਲੀ ਰੀਤ ਦੇ ਪਿੱਛੇ ਤੇ ਹੱਥ ਫੇਰਨ ਲੱਗ ਪਿਆ। ਜਿਵੇਂ ਹੀ ਗੁੱਲੀ ਦਾ ਹੱਥ ਰੀਤ ਦੇ ਸਰੀਰ ਨਾਲ ਲੱਗਿਆ, ਰੀਤ ਕੰਬ ਕੇ ਜਿਹੇ ਰੋਂਦੀ ਰੋਂਦੀ ਹੋਰ ਵੀ ਅੱਗੇ ਵੱਲ ਹੋ ਗਈ। ਰੀਤ ਦੇ ਹੌਂਕੇ ਤੇ ਰੋਣ ਦੀ ਆਵਾਜ਼ ਬਾਹਰ ਤੱਕ ਵੀ ਜਾ ਰਹੀ ਸੀ, ਜਿਹੜੀ ਰੀਤ ਦੀ ਮਾਮੀ ਵੀਰਾ ਨੂੰ ਵੀ ਉਹਦੇ ਕਮਰੇ ਤੱਕ ਸੁਣਾਈ ਦੇ ਰਹੀ ਸੀ। ਪਰ ਵੀਰਾ ਨੇ ਰੀਤ ਦੇ ਹੌਂਕਿਆਂ ਨੂੰ ਅਣਗੌਲਿਆ ਹੀ ਕਰ ਦਿੱਤਾ ਸੀ। ਗੁੱਲੀ ਰੀਤ ਦੇ ਕੋਲੋਂ ਬੈਠਾ ਰੀਤ ਦੇ ਪੋਲੇ ਜਿਸਮ ਤੇ ਹੱਥ ਫੇਰ ਰਿਹਾ ਸੀ। ਰੀਤ ਫਿਰ ਤੋਂ ਕੰਬ ਕੇ ਅਜਿਹੇ ਅੱਗੇ ਹੋ ਜਾਂਦੀ। ਆਖਰ ਨੂੰ ਗੁੱਲੀ ਨੇ ਰੀਤ ਨੂੰ ਲੱਤ ਤੋਂ ਫੜ ਕੇ ਪਿੱਛੇ ਖਿੱਚਿਆ ਤੇ ਸਿੱਧੀ ਕਰਕੇ ਥੱਲੇ ਪਾ ਲਈ। ਰੀਤ ਦਾ ਮੂੰਹ, ਸਿਰ, ਹੱਥ, ਪੈਰ ਸਾਰੇ ਤੂੜੀ ਨਾਲ ਲਿਬੜੇ ਹੋਏ ਸੀ। ਗੁੱਲੀ ਰੀਤ ਦੇ ਕੱਪੜਿਆਂ ਤੋਂ ਤੂੜੀ ਝਾੜਨ ਲੱਗ ਪਿਆ। ਰੀਤ ਹਾਲੇ ਵੀ ਹੌਂਕੇ ਲੈ ਲੈ ਰੋ ਰਹੀ ਸੀ। ਗੁੱਲੀ ਤੂੜੀ ਸਾਫ਼ ਕਰਨ ਦੇ ਬਹਾਨੇ ਆਪਣੇ ਹੱਥਾਂ ਨਾਲ ਰੀਤ ਦੇ ਜਿਸਮ ਨੂੰ ਪਲੋਸਣ ਲੱਗ ਪਿਆ। ਸੂਟ ਦੇ ਉੱਪਰੋਂ ਹੀ ਗੁੱਲੀ ਰੀਤ ਦੀਆਂ ਨਰਮ ਛਾਤੀਆਂ ਤੇ ਹੱਥ ਫੇਰਦਾ ਉਹਨਾਂ ਨੂੰ ਟੋਹਣ ਲੱਗ ਪਿਆ। ਰੀਤ ਲਈ ਇਹ ਹੋਰ ਵੀ ਬੇਚੈਨੀ ਵਾਲਾ ਮਾਹੌਲ ਬਣ ਚੁੱਕਿਆ ਸੀ। ਰੀਤ ਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ, ਪਰ ਗੁੱਲੀ ਨੂੰ ਰੀਤ ਦੇ ਜਿਸਮ ਛੂਹਣ ਨਾਲ ਬਹੁਤ ਆਨੰਦ ਮਿਲ ਰਿਹਾ ਸੀ। ਗੁੱਲੀ ਦਾ ਇਸ ਤਰ੍ਹਾਂ ਹੱਥਾਂ ਨਾਲ ਛੂਹਣਾ ਰੀਤ ਦੇ ਵੱਸੋਂ ਬਾਹਰ ਹੋ ਗਿਆ। ਰੀਤ ਨੇ ਕੰਬਦੇ ਹੱਥਾਂ ਨਾਲ ਗੁੱਲੀ ਦੇ ਹੱਥ ਫੜ ਕੇ ਆਪਣੇ ਜਿਸਮ ਤੋਂ ਦੂਰ ਕਰ ਦਿੱਤੇ। ਰੀਤ ਨੇ ਐਵੇਂ ਰੋਕਣ ਤੇ ਗੁੱਲੀ ਨੂੰ ਗੁੱਸੇ ਨਾਲ ਹੋਰ ਵੀ ਲਾਲ-ਲਾਲ ਕਰ ਦਿੱਤਾ। ਗੁੱਸੇ ਵਿੱਚ ਲਾਲ ਹੋਏ ਗੁੱਲੀ ਨੇ ਇੱਕ ਝਟਕੇ ਵਿੱਚ ਹੀ ਆਪਣੇ ਹੱਥ ਰੀਤ ਤੋਂ ਛੁਡਵਾ ਲਏ। ਗੁੱਲੀ ਨੇ ਆਪਣੇ ਇੱਕ ਹੱਥ ਵਿੱਚ ਘੁੱਟ ਕੇ ਰੀਤ ਦੇ ਦੋਨੋਂ ਹੱਥ ਫੜ ਲਏ ਤੇ ਦੂਜੇ ਹੱਥ ਨਾਲ ਰੀਤ ਦੇ ਚਿਹਰੇ ਨੂੰ ਸਹਿਲਾਉਣ ਲੱਗ ਪਿਆ। ਰੀਤ ਹਾਲੇ ਵੀ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਸੀ ਆਪਣੇ ਆਪ ਨੂੰ ਗੁੱਲੀ ਤੋਂ ਛੁਡਵਾਉਣ ਦੀ। ਰੀਤ ਆਪਣਾ ਚਿਹਰਾ ਦੂਜੇ ਪਾਸੇ ਘੁਮਾ ਲੈਂਦੀ, ਗੁੱਲੀ ਫਿਰ ਵੀ ਰੀਤ ਦੇ ਚਿਹਰੇ ਨੂੰ ਦੂਜੇ ਪਾਸੇ ਹੱਥ ਲਾਉਣ ਦੀ ਕੋਸ਼ਿਸ਼ ਕਰਦਾ। ਰੀਤ ਫਿਰ ਤੋਂ ਕਾਹਲੀ ਨਾਲ ਆਪਣਾ ਚਿਹਰਾ ਦੂਜੇ ਪਾਸੇ ਕਰ ਲੈਂਦੀ। ਰੀਤ ਨੂੰ ਆਪਣੇ ਕਾਬੂ ਵਿੱਚ ਨਾ ਆਉਂਦੀ ਦੇਖ ਕੇ ਗੁੱਲੀ ਨੇ ਰੀਤ ਦੀਆਂ ਲੱਤਾਂ ਨੂੰ ਆਪਣੀਆਂ ਲੱਤਾਂ ਵਿੱਚ ਦੱਬ ਲਿਆ। ਰੀਤ ਦੇ ਉੱਪਰ ਬਹਿ ਕੇ ਗੁੱਲੀ ਨੇ ਇੱਕ ਹੱਥ ਰੀਤ ਨੂੰ ਵਾਲਾਂ ਤੋਂ ਫੜ ਲਿਆ। ਰੀਤ ਨੂੰ ਦਰਦ ਤਾਂ ਪਹਿਲਾਂ ਹੀ ਬਹੁਤ ਹੋ ਰਿਹਾ ਸੀ, ਉੱਪਰੋਂ ਹੁਣ ਹੋਰ ਵੀ ਜ਼ਿਆਦਾ ਹੋਣ ਲੱਗ ਪਿਆ। ਦਰਦ ਨਾਲ ਰੀਤ ਦੀ ਚੀਕ ਨਿਕਲ ਗਈ। ਰੀਤ ਦੇ ਚੀਕਣ ਨਾਲ ਗੁੱਲੀ ਨੇ ਇੱਕਦਮ ਹੀ ਰੀਤ ਦੇ ਵਾਲਾਂ ਨੂੰ ਛੱਡ ਦਿੱਤਾ ਤੇ ਆਪਣੇ ਹੱਥ ਰੀਤ ਦੇ ਮੂੰਹ ਉੱਪਰ ਰੱਖ ਕੇ ਰੀਤ ਦਾ ਮੂੰਹ ਘੁੱਟ ਕੇ ਬੰਦ ਕਰ ਦਿੱਤਾ। ਰੀਤ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਸੀ ਗੁੱਲੀ ਤੋਂ ਆਪਣੇ ਆਪ ਨੂੰ ਛੁਡਾਉਣ ਦੀ। ਗੁੱਲੀ ਵੀ ਆਪਣਾ ਪੂਰਾ ਜ਼ੋਰ ਲਾ ਰਿਹਾ ਸੀ ਰੀਤ ਨੂੰ ਚੁੱਪ ਕਰਵਾਉਣ ਤੇ। ਰੀਤ ਦਾ ਮੂੰਹ ਤਾਂ ਗੁੱਲੀ ਨੇ ਬੰਦ ਕਰ ਦਿੱਤਾ। ਦੂਜੇ ਹੱਥ ਨਾਲ ਰੀਤ ਦੇ ਪੱਟਾਂ ਨੂੰ ਪਲੋਸਣ ਲੱਗ ਪਿਆ। ਰੀਤ ਦੇ ਡਰ ਮਾਰੇ ਤੇ ਹੱਥਾਂ ਦੇ ਸੂਹ ਨਾਲ ਕੰਬ ਰਹੀ ਸੀ। ਆਪਣੀਆਂ ਅੱਖਾਂ ਨੂੰ ਬੰਦ ਕਰਕੇ ਰੀਤ ਨੇ ਹੌਸਲਾ ਜਿਹਾ ਕਰਕੇ ਗੁੱਲੀ ਨੂੰ ਜ਼ੋਰ ਨਾਲ ਧੱਕਾ ਮਾਰ ਦਿੱਤਾ।
ਗੁੱਲੀ ਰੀਤ ਦੇ ਧੱਕਾ ਮਾਰਨ ਕਰਕੇ ਰੀਤ ਦੇ ਉੱਪਰ ਤੋਂ ਇੱਕ ਪਾਸੇ ਵੱਲ ਡਿੱਗ ਪਿਆ। ਰੀਤ ਇੱਕਦਮ ਹੀ ਬੈਠੀ ਹੋ ਗਈ। ਆਪਣੇ ਗਲੇ ਨੂੰ ਹੱਥਾਂ ਨਾਲ ਮਸਲਦੀ ਤੇਜ਼-ਤੇਜ਼ ਸਾਹ ਲੈ ਕੇ ਆਪਣੇ ਆਪ ਨੂੰ ਹੌਸਲਾ ਦੇਣ ਲੱਗ ਪਈ। ਗੁੱਲੀ ਨੇ ਰੀਤ ਦਾ ਮੂੰਹ ਇੰਨੇ ਜ਼ੋਰ ਨਾਲ ਘੁੱਟ ਕੇ ਬੰਦ ਕੀਤਾ ਸੀ ਕਿ ਰੀਤ ਨੂੰ ਸਾਹ ਵੀ ਪੂਰਾ ਨਹੀਂ ਮਿਲ ਰਿਹਾ ਸੀ। ਰੀਤ ਆਪਣੇ ਤੇਜ਼-ਤੇਜ਼ ਚੱਲਦੇ ਸਾਹਾਂ ਨੂੰ ਛਾਤੀ ਤੇ ਹੱਥ ਰੱਖ ਕੇ ਤੇ ਕਦੇ ਗਲੇ ਨੂੰ ਮਸਲ-ਮਸਲ ਕੇ ਠੀਕ ਕਰਨ ਦੀ ਕੋਸ਼ਿਸ਼ ਕਰਨ ਲੱਗੀ। ਉਧਰ ਰੀਤ ਦੇ ਐਵੇਂ ਕਰਨ ਨਾਲ ਗੁੱਲੀ ਨੂੰ ਹੋਰ ਵੀ ਜ਼ਿਆਦਾ ਗੁੱਸਾ ਆ ਗਿਆ। ਗੁੱਸੇ ਵਿੱਚ ਲਾਲ ਹੋਇਆ ਗੁੱਲੀ ਰੀਤ ਦੇ ਪਾਸੇ ਤੇ ਖੜਾ ਹੋ ਗਿਆ। ਰੀਤ ਨੂੰ ਵਾਲਾਂ ਤੋਂ ਫੜ ਕੇ ਗੁੱਲੀ ਨੇ ਖਿੱਚ ਕੇ ਖੜ੍ਹੀ ਕਰ ਲਿਆ। ਇੱਕ ਹੱਥ ਵਿੱਚ ਰੀਤ ਦੇ ਵਾਲ ਖਿੱਚ ਕੇ ਫੜ ਲਏ ਤੇ ਦੂਜੇ ਹੱਥ ਨਾਲ ਰੀਤ ਦੇ ਮੂੰਹ ਤੇ ਚਪੇੜਾਂ ਮਾਰਨ ਲੱਗ ਪਿਆ। ਰੀਤ ਦਰਦ ਨਾਲ ਫਿਰ ਤੋਂ ਉੱਚੀ-ਉੱਚੀ ਰੋਣ ਲੱਗ ਪਈ। ਇੱਕ ਹੱਥ ਨਾਲ ਗੁੱਲੀ ਨੇ ਰੀਤ ਦਾ ਮੂੰਹ ਬੰਦ ਕਰ ਲਿਆ, ਦੂਜੇ ਹੱਥ ਨਾਲ ਰੀਤ ਦੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕਰਦਾ ਰੀਤ ਨੂੰ ਪਿੱਛੇ ਕੰਧ ਤੱਕ ਲੈ ਗਿਆ। ਗੁੱਲੀ ਨੇ ਧੱਕਾ ਦੇ ਕੇ ਨਾਲ ਰੀਤ ਨੂੰ ਕੰਧ ਦੇ ਜਮਾਂ ਨਾਲ ਲਾ ਦਿੱਤਾ। ਕੰਧ ਵਿੱਚ ਲੋਹੇ ਦਾ ਕਿੱਲਾ ਲਾਇਆ ਹੋਇਆ ਸੀ ਜੋ ਉੱਪਰੋਂ ਟੁੱਟ ਗਿਆ ਸੀ, ਪਰ ਕੰਧ ਦੇ ਨਾਲ ਹਾਲੇ ਵੀ ਤਿੱਖਾ ਜਿਹਾ ਹੋਇਆ ਲੱਗਿਆ ਹੋਇਆ ਸੀ। ਜਿਵੇਂ ਹੀ ਗੁੱਲੀ ਨੇ ਰੀਤ ਨੂੰ ਧੱਕਾ ਦੇ ਕੇ ਕੰਧ ਦੇ ਨਾਲ ਲਾਇਆ, ਉਹ ਟੁੱਟਿਆ ਹੋਇਆ ਕਿੱਲ ਰੀਤ ਦੀ ਢੂਹੀ ਵਿੱਚ ਖੁੱਭ ਗਿਆ। ਗੁੱਲੀ ਨੂੰ ਤਾਂ ਆਪਣੀ ਕਾਹਲੀ ਪਈ ਹੋਈ ਸੀ। ਗੁੱਲੀ ਰੀਤ ਦੀ ਸਲਵਾਰ ਉਤਾਰਨ ਲਈ ਯਤਨ ਕਰਨ ਲੱਗਿਆ ਹੋਇਆ ਸੀ। ਢੂਹੀ ਵਿੱਚ ਕਿੱਲ ਖੁੱਭਣ ਕਾਰਨ ਰੀਤ ਫਿਰ ਤੋਂ ਰੋਣ ਲੱਗ ਪਈ। ਕਿਸਮਤ ਲਿਖਣ ਵੇਲੇ ਰੱਬ ਨੂੰ ਤਰਸ ਨਹੀਂ ਆਇਆ ਹੋਣਾ, ਇਸੇ ਲਈ ਤਾਂ ਦੁੱਖ ਲਿਖੇ, ਹਾਸਿਆਂ ਦਾ ਕਿਤੇ ਨਾਮੋ ਨਿਸ਼ਾਨ ਵੀ ਨਹੀਂ।